ਜੋ ਜ਼ਬਰ ਨੂੰ ਲੈ ਕੇ ਇੱਥੇ ਵੱਡਾ ਇਕੱਠ ਕੀਤਾ ਗਿਆ।
ਜੋ ਇਸ ਸਮੇਂ ਪੰਜਾਬ ਦੇ ਹਾਲਾਤ ਚੱਲ ਰਹੇ ਨੇ, ਬੜੇ ਮਾੜੇ ਹਾਲਾਤ ਚੱਲ ਰਹੇ ਨੇਗੇ, ਕਿਉਂਕਿ ਜਿਹੜੇ ਮਾੜੇ ਹਾਲਾਤਾਂ ਦੇ ਨਾਲ ਲੋਕ ਲੜ ਰਹੇ ਨੇਗੇ, ਜਿਹੜੇ ਚਾਹੁੰਦੇ ਨੇ ਕਿ ਇਸ ਸਮਾਜ ਨੂੰ ਸੁਧਾਰਨਾ, ਸਿਸਟਮ ਨੂੰ ਸੁਧਾਰਨਾ, ਉਹ ਲੜ ਰਹੇ ਨੇ, ਉਹਨਾਂ ਦੀ ਜਿਹੜੀ ਆਵਾਜ਼ ਬੰਦ ਕਰਾਈ ਜਾ ਰਹੀ ਹੈ। ਪਤਾ ਕੀ ਗੱਲ ਆ, ਤੁਸੀਂ ਇੱਕ ਚੀਜ਼ ਦੇਖੋ, ਜਿਹੜੀ ਰਾਜਨੀਤੀ ਆ, ਜਿਹੜੀ ਸਰਕਾਰ ਆ, ਸਾਰੇ ਪਾਸਿਆਂ ਤੋਂ ਫੇਲ ਆ। ਸਾਰੇ ਪਾਸਿਆਂ ਤੋਂ ਫੇਲ ਕਿਵੇਂ ਆ? ਹੁਣ ਲੈ ਤੁਹਾਨੂੰ ਮੈਂ ਦੋ ਪਹਿਲੀ ਉਦਾਹਰਨ ਤੁਹਾਨੂੰ ਮੈਂ ਆਪਣੀ ਦੇ ਕੇ ਦੱਸ ਦਿੰਦਾ ਕਿ ਤੁਹਾਨੂੰ ਸਭ ਨੂੰ ਪਤਾ ਕਿ ਮੈਨੂੰ ਚਾਰ ਪੰਜ ਸਾਲ ਹੋ ਗਏ ਇੱਕ ਲੜਾਈ ਲੜਦੇ ਨੂੰ। ਸਰਕਾਰ ਨੇ ਇਹਦੇ ਵਿੱਚ ਕੀ ਕੀਤਾ? ਜੇ ਸਾਡੇ ਵਰਗੇ ਨੌਜਵਾਨ ਇਹ ਲੜਾਈ ਲੜਨਾ ਚਾਹੁੰਦੇ ਨੇਗੇ ਤਾਂ ਫਿਰ ਸਾਡੇ ਉੱਪਰ ਝੂਠੇ ਪਰਚੇ ਪਏ ਨੇ, ਸਾਡੇ ਉੱਪਰ ਤਸ਼ੱਦਦ ਹੁੰਦੀ ਹੈ। ਅਗਲੀ ਗੱਲ ਆ ਜੋ ਹੁਣ ਜਿਹੜੀ ਸਾਡੀ ਕਿਸਾਨੀ ਦੀ ਗੱਲ ਆ, ਹੁਣ ਇਹ ਸਿਸਟਮ ਪਤਾ ਕੀ ਚੱਲ ਰਿਹਾ, ਸਾਡੇ ਜਿਹੜੇ ਜ਼ਮੀਨਾਂ ਨੇ, ਇਹ ਉਹ ਸਮਾਂ ਚੱਲ ਰਿਹਾ ਜਿਸ ਸਮੇਂ ਜਦੋਂ ਅੰਗਰੇਜ਼ ਸੀਗੇ, ਜਿਹੜੇ ਅੰਗਰੇਜ਼ ਜਦੋਂ ਆਏ ਸੀਗੇ ਨਾ, ਇੱਕ ਲੱਖ ਅੰਗਰੇਜ਼ਾਂ ਨੇ ਪੂਰੇ ਸੌ ਕਰੋੜ ਲੋਕਾਂ ਉੱਪਰ ਰਾਜ ਕੀਤਾ, ਲੋਕਾਂ ਨੂੰ ਪਾੜ ਕੇ। ਹੁਣ ਇਹ ਸਿਸਟਮ ਉਹੀ ਚੱਲ ਰਿਹਾ ਕਿ ਲੋਕਾਂ ਨੂੰ ਪਾੜ ਕੇ, ਪੰਜਾਬ ਦੇ ਲੋਕਾਂ ਨੂੰ ਪਾੜ ਕੇ ਪੰਜਾਬ ਦੀ ਜ਼ਮੀਨ ਉੱਪਰ ਕਬਜ਼ਾ ਕਰਨਾ, ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਬਾਹਰ ਧੱਕਣਾ। ਜਿਹੜੇ ਲੋਕ ਇਹ ਸਿਸਟਮ ਖਿਲਾਫ ਲੜ ਰਹੇ ਨੇ, ਜ਼ਮੀਨ ਦੇ ਜਿਹੜੇ ਬਿੱਲ ਆ ਰਹੇ ਨੇ, ਜ਼ਮੀਨ ਰੋਕੀ ਜਾ ਰਹੀ ਹੈ, ਜਿਹੜੇ ਲੋਕ ਇਹਦੇ ਖਿਲਾਫ ਸੰਘਰਸ਼ ਕਰਦੇ ਨੇ, ਉਹਨਾਂ ਦੇ ਖਿਲਾਫ ਜਿਹੜੀ ਹੋ ਰਹੀ ਧੱਕਾਸ਼ਾਹੀ ਹੈ, ਉਹਦੇ ਖਿਲਾਫ ਉਹਦੇ ਲਈ ਇਹ ਜਿਹੜਾ ਸਾਰਾ ਅਸੀਂ ਇਕੱਠ ਵਿੱਢਿਆ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਲੋਕਾਂ ਨੂੰ ਇਹ ਚੀਜ਼ ਕਹਿਣਾ ਚਾਹੁੰਦੇ ਹਾਂ, ਲੋਕੋ ਤੁਸੀਂ ਕਹਿੰਦੇ ਹੋ, ਅਸੀਂ ਸਾਡੇ ਪਿੰਡਾਂ ਦੇ ਲੋਕ ਕਹਿੰਦੇ ਨੇ, ਕੋਈ ਕਹਿੰਦਾ ਮੈਂ ਆਮ ਆਦਮੀ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਕਾਂਗਰਸ ਦਾ ਪਾਰਟੀ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬਾਦਲਾਂ ਦਾ ਪੱਕਾ ਵਰਕਰ ਹਾਂ, ਕੋਈ ਕਹਿੰਦਾ ਮੈਂ ਬੀਜੇਪੀ ਦਾ। ਓਏ ਹੱਥ ਬਣਾ ਲਓ ਲੋਕੋ, ਇਹਨਾਂ ਨੇ ਤੁਹਾਨੂੰ ਕੱਖ ਨਹੀਂ ਦੇਣਾ। ਜੇ ਲੜਨਾ ਪਾਰਟੀਆਂ ਪਿੱਛੇ ਨਾ ਜਦੋਂ ਲੜੋ, ਜੇ ਲੜਨਾ ਤਾਂ ਪੰਜਾਬ ਪਿੱਛੇ ਲੜੋ। ਆ ਤੁਹਾਡੇ ਸਾਹਮਣੇ ਖੜੇ ਆ, ਕਰੋੜਾਂ ਰੁਪਈਆ ਲੋਕਾਂ ਦਾ ਨੌਜਵਾਨਾਂ ਦਵਾਤਾ, ਏਜੰਟ ਮਾਫੀਆ ਦੀ ਅੱਧੀ ਜੜ ਪੱਟ ਤੇ ਅੱਧੀ ਪੱਟ ਦਾਂਗੇ। ਆਹ ਜਿਹੜੀਆਂ ਜ਼ਮੀਨਾਂ ਨੇ, ਜਿਹੜੀਆਂ ਤੁਹਾਡੀ ਜ਼ਮੀਨ ਆ, ਤੁਹਾਡੀ ਮਾਂ ਹੈ ਤੁਹਾਡੀ ਜ਼ਮੀਨ, ਜ਼ਮੀਨ ਕਿਸੇ ਕੀਮਤ ਤੇ ਤੁਹਾਨੂੰ ਨਹੀਂ ਮਿਲਣੀ। ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਸਾਡੀਆਂ ਜ਼ਮੀਨਾਂ ਉੱਪਰ ਬਣ ਰਹੇ ਕਾਨੂੰਨ, ਇਹਨੂੰ ਰੋਕਣਾ ਚਾਹੁੰਦੇ ਹਾਂ। ਜਿਹੜੀ ਇਹ ਨਵੀਂ ਨੀਤੀ ਲੈ ਕੇ ਆਏ ਨੇਗੇ, ਜ਼ਮੀਨਾਂ ਰੋਕ ਰਹੇ ਨੇਗੇ। ਇੱਕ ਕਰੋੜ ਪੰਜ ਲੱਖ ਏਕੜ ਜ਼ਮੀਨ ਹੈ ਪੂਰੇ ਪੰਜਾਬ ਦੀ, ਅੱਜ ਪਚਾਨਵੇਂ ਲੱਖ ਖੇਤੀਬਾੜੀ ਹੇਠ ਰਹਿ ਗਈ। ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ, ਖੇਤੀ ਦੀ ਜ਼ਰੂਰਤ ਹੈ ਦੁਨੀਆ ਨੂੰ। ਜਿਹੜੀਆਂ ਫੈਕਟਰੀਆਂ ਲਾ ਕੇ, ਜਿਹੜਾ ਭਗਵੰਤ ਮਾਨ ਇਹ ਗੱਲ ਕਹਿੰਦਾ ਵੀ ਮੈਂ ਭਗਤ ਸਿੰਘ ਦਾ ਬਹੁਤ ਵੱਡਾ ਪੈਰੋਕਾਰ ਹਾਂ, ਭਗਤ ਸਿੰਘ ਨੇ ਕੀ ਕਿਹਾ ਸੀ? ਭਗਤ ਸਿੰਘ ਨੇ ਕੀ ਕਿਹਾ ਸੀ? ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਸਾਮਰਾਜ ਲੈ ਕੇ ਪੰਜਾਬ ਦੀ ਧਰਤੀ ਉੱਪਰ ਫੈਕਟਰੀਆਂ ਬਣਵਾ ਰਿਹਾ, ਫਿਰ ਪੂਰਾ ਨਾਰਾ ਲਾਵੇ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ ਕਹੇ। ਸਾਡੇ ਲੋਕਾਂ ਨਾਲ ਖੜੇ, ਸਾਡੇ ਕਿਰਤੀ ਕਾਮਿਆਂ ਨਾਲ, ਸਾਡੇ ਕਿਸਾਨਾਂ ਨਾਲ ਖੜੇ, ਸਾਡੇ ਉੱਪਰ ਝੂਠੇ ਪਰਚੇ ਕਿਉਂ ਪਾ ਰਿਹਾ ਦੱਸੋ ਜੀ? ਫਿਰ ਕਹੇ ਵੀ ਸਾਮਰਾਜਵਾਦ ਮੁਰਦਾਬਾਦ, ਕਹੇ ਸੀ ਨੂੰ ਪੂਰਾ ਬੋਲਣ, ਨਾਰਾ ਪੂਰਾ ਬੋਲੇ। ਭਗਤ ਸਿੰਘ ਨੇ ਨਾਰਾ ਪੂਰਾ ਬੋਲਿਆ ਸੀ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਕਹੇ ਸਾਮਰਾਜਵਾਦ ਮੁਰਦਾਬਾਦ, ਕਿਉਂ ਨਹੀਂ ਸਾਮਰਾਜਵਾਦ ਮੁਰਦਾਬਾਦ ਕਹਿੰਦਾ? ਸਾਡੇ ਕਿਰਤੀ ਕਾਮਿਆਂ ਨਾਲ, ਸਾਡੇ ਕਿਸਾਨਾਂ ਨਾਲ ਖੜੇ। ਭਗਤ ਸਿੰਘ ਦੀ ਸੋਚ ਸੀਗੀ, ਭਗਤ ਸਿੰਘ ਨੂੰ ਪਤਾ ਸੀਗਾ ਵੀ ਗੋਰੇ ਅੰਗਰੇਜ਼ ਬਾਗੇ, ਕਾਲੇ ਆ ਗਏ। ਕਾਲੇ ਤੁਸੀਂ ਹੋ, ਜਿਹੜੀਆਂ ਜਿਹੜੀਆਂ ਫੈਕਟਰੀਆਂ ਆਬੋ ਹਵਾ ਨੂੰ ਤਬਾਹ ਕਰ ਰਹੀਆਂ ਨੇ। ਦੱਸੋ, ਮੈਂ ਫੈਕਟਰੀਆਂ ਦਾ ਵਿਰੋਧ ਅਸੀਂ ਇਸ ਕਰਕੇ ਕਰਦੇ ਹਾਂ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤਿੰਨ ਚੀਜ਼ਾਂ ਤੋਂ ਸਾਡਾ ਸਰੀਰ ਬਣਿਆ। ਬਾਬੇ ਨਾਨਕ ਨੇ ਪਾਣੀ ਨੂੰ ਪਿਓ ਕਿਹਾ। ਪਿਓ ਨੂੰ ਇਹ ਅੱਜ ਸਾਰੀਆਂ ਜਿਹੜੀਆਂ ਫੈਕਟਰੀਆਂ ਨੇ ਪਾਣੀ ਨੂੰ ਤਬਾਹ ਕਰ ਕਰਕੇ ਥੱਲੇ ਕੈਮੀਕਲ ਧਰਤੀ ਦੇ ਵਿੱਚ ਪਾਈ ਜਾਂਦੇ ਨੇਗੀਆਂ। ਆਪ ਅਸੀਂ ਫੈਕਟਰੀ ਇੱਥੇ ਇੱਕ ਲੱਗ ਰਹੀ ਹੈ, ਤਲਵੰਡੀ ਲੱਗ ਰਹੀ ਆ, ਆਪਣਾ ਗੱਲ ਕਰਾਂ ਇੱਥੇ ਕਿੰਨੇ ਥਾਵਾਂ ਤੇ ਅਸੀਂ ਫੈਕਟਰੀਆਂ ਦਾ ਵਿਰੋਧ ਕਰ ਰਹੇ ਹਾਂ। ਇਹ ਫੈਕਟਰੀਆਂ ਕਿਉਂ ਲਾਈਆਂ ਜਾ ਰਹੀਆਂ ਨੇ? ਕਿਉਂ ਚੌਵੀ ਚੌਵੀ ਹਜ਼ਾਰ ਏਕੜ ਜ਼ਮੀਨ ਖੋਹ ਕੇ ਲੁਧਿਆਣੇ ਦੇ ਵਿੱਚ ਫੈਕਟਰੀਆਂ ਨੂੰ ਦੇ ਦਿੱਤੀ ਦਿੱਤੀ ਜਾਂਦੀ ਹੈ? ਇਹ ਇਹ ਬਹਾਨਾ ਕਰਦੇ ਨੇ ਅਸੀਂ ਕਲੋਨੀਆਂ ਵਸਾਉਣੇ ਨੇ, ਅਸੀਂ ਉਹ ਬਣਾਉਣੇ, ਲਾਉਣੇ ਤਾਂ ਫੈਕਟਰੀਆਂ ਨੇ ਉੱਤੇ ਪੰਜਾਬ ਦੀ ਜ਼ਮੀਨ ਉੱਪਰ। ਸਾਰੀ ਜ਼ਮੀਨ ਜਿਹੜੀ ਖੇਤੀਬਾੜੀ ਹੇਠਲੀ ਜ਼ਮੀਨ ਘਟੀ ਜਾਂਦੀ ਹੈ। ਦੁਨੀਆ ਦੇ ਵਿੱਚ ਤਰੱਕੀ ਭਗਵੰਤ ਮਾਨ ਸਿਆਂ ਉਦੋਂ ਹੋਊ ਜਦੋਂ ਖੇਤੀਬਾੜੀ ਨੂੰ ਲਾਹੇਵੰਦ ਧੰਦਾ ਬਣਾਓਗੇ, ਖੇਤੀਬਾੜੀ ਨੂੰ ਉੱਪਰ ਲੈ ਕੇ ਜਾਓਗੇ। ਸਾਰੀ ਦੁਨੀਆ ਨੂੰ ਅਨਾਜ ਦੀ ਜ਼ਰੂਰਤ ਹੈ। ਫੈਕਟਰੀਆਂ ਕਾਹਤੋਂ ਚੱਲਦੀਆਂ ਨੇਗੀਆਂ? ਅਨਾਜ ਤੋਂ ਚੱਲਦੀਆਂ ਨੇ। ਲੈ ਕੇ ਆਪਣੇ ਪੰਜਾਬ ਦੇ ਵਿੱਚ ਖੇਤੀਬਾੜੀ ਬਦਲਾ, ਖੇਤੀਬਾੜੀ ਬਦਲਾ ਕੇ ਲੈ ਕੇ ਲੈ ਕੇ ਆ, ਖੇਤੀਬਾੜੀ ਨੂੰ ਉੱਨਤੀ ਧੰਦਾ ਬਣਾ। ਜੇ ਫੈਕਟਰੀਆਂ ਦੀ ਜ਼ਰੂਰਤ ਨਹੀਂ, ਲਾ ਚਾਰ ਚਾਰ ਤਿੰਨ ਤਿੰਨ ਪਿੰਡਾਂ ਦਾ ਕੋਲਡ ਸਟੋਰ ਸਟੋਰ ਲਾ, ਹੋਰ ਹੋਰ ਫਸਲਾਂ ਹੋਣ। ਤੁਸੀਂ ਕਹੀ ਜਾਂਦੇ ਹੋ ਫੈਕਟਰੀਆਂ ਫੈਕਟਰੀਆਂ ਫੈਕਟਰੀਆਂ। ਆਬੋ ਹਵਾ ਨੂੰ ਜਿਹੜਾ ਤਬਾਹ ਕਰਨ ਵਾਲੀ ਚੀਜ਼ ਆ ਨਾ, ਉਹ ਚੀਜ਼ਾਂ ਕਦੇ ਪੰਜਾਬ ਲਈ ਵਿਕਸਿਤ ਨਹੀਂ ਹੋ ਸਕਦੀਆਂ। ਸਮਝ ਇਸ ਚੀਜ਼ ਨੂੰ। ਪਹਿਲਾਂ ਲੋਕ ਸੌ ਸੌ ਸਾਲ ਦੇ ਹੋ ਕੇ ਮਰਦੇ ਸੀਗੇ, ਅੱਜ ਤੂੰ ਵੀ ਬਿਮਾਰ ਆ, ਤੇਰੇ ਘਰੇ ਵੀ ਬਿਮਾਰੀ ਆ, ਤੇਰੇ ਵੀ ਅੰਦਰ ਬਿਮਾਰੀ ਆ। ਸਾਰੇ ਪੰਜਾਹ ਪੰਜਾਹ ਸਾਲ ਦੇ ਲੋਕ ਮਰੀ ਜਾਂਦੇ ਨੇਗੇ ਬਿਮਾਰੀਆਂ ਜ਼ਰੀਏ। ਕੀ ਕਰਾਂਗੇ ਇਹ ਤਰੱਕੀ ਨੂੰ? ਕਿਸਾਨਾਂ ਮਜ਼ਦੂਰਾਂ ਦੇ ਧੀ ਪੁੱਤਾਂ ਨੂੰ ਜੇਕਰ ਕੰਮ ਦੇਣਾ ਨਾ, ਡਿਵੈਲਪਮੈਂਟ ਕਰ ਖੇਤੀਬਾੜੀ ਦੇ ਵਿੱਚ ਜਾਵੇ, ਸਾਡਾ ਯੂਰਪ ਤੱਕ ਨਾ ਆ ਜਾਵੇ, ਉੱਥੇ ਤੱਕ ਉਹ ਗੱਲਾਂ ਕਰ। ਇਸ ਕਰਕੇ ਪੰਜਾਬ ਨੂੰ ਬਚਾਉਣ ਦੀਆਂ ਇਹ ਜਿਹੜਾ ਮਸਲਾ, ਇਹ ਸਾਰੇ ਦਾ ਸਾਰਾ ਮਸਲਾ ਸਾਡਾ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਆ, ਇਹ ਚੀਜ਼ ਚਾਹੁੰਦਾ ਵੀ ਇਹ ਸਾਰੇ ਦਾ ਸਾਰਾ ਜਿਵੇਂ ਪਹਿਲਾਂ ਵਾਲੇ ਮੁੱਖ ਮੰਤਰੀ ਨੇ ਪੰਜਾਬ ਨੂੰ ਵੇਚਿਆ, ਇਸ ਤਰ੍ਹਾਂ ਹੀ ਸਾਡਾ ਇਹ ਪੰਜਾਬ ਦਾ ਮੁੱਖ ਮੰਤਰੀ ਪੰਜਾਬ ਨੂੰ ਵੇਚ ਰਿਹਾ। ਇਹ ਚਾਹੁੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਵੀ ਕੋਈ ਵੀ ਵਿਰੋਧ ਨਾ ਕਰੇ, ਕੋਈ ਵੀ ਧਰਨਾ ਨਾ ਲਾਵੇ। ਤੀਜੇ ਦਿਨ ਕਿਸਾਨ ਜਥੇਬੰਦੀਆਂ ਦੇ ਖਿਲਾਫ ਵੀ ਬਿਲਕੁਲ ਮੈਂ ਜਿਵੇਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਰਾਹ ਦੇ ਵਿੱਚ ਰੋੜਾ ਹੀ ਸਾਫ਼ ਕਰਦਾ ਵੀ ਕੋਈ ਪੰਜਾਬ ਦੇ ਉੱਠ ਕੇ ਬੋਲੇ ਨਾ, ਬਸ ਵੀ ਸਾਰਿਆਂ ਨੂੰ ਮੈਂ ਬੋਲਣਾ ਬੰਦ ਕਰਦਾ। ਨਾ ਭਗਵੰਤ ਮਾਨ ਸਿਆਂ, ਇਹ ਕੰਮ ਨਹੀਂ ਹੋਣਾ ਵੀਰਾ। ਭੁੱਲ ਗਿਆ ਤੂੰ, ਭੁੱਲ ਗਿਆ ਕਿਵੇਂ ਲੋਕ ਚੁੱਪ ਕਰ ਜਾਣਗੇ? ਪੰਜਾਬ ਦੀ ਧਰਤੀ ਦੇ ਵਾਰਸ ਨੇ, ਗੁਰੂ ਗੋਬਿੰਦ ਸਿੰਘ ਦੀ ਧਰਤੀ ਦੇ ਵਾਰਸ ਨੇ, ਕਿਵੇਂ ਚੁੱਪ ਕਰਾ ਲੇਗਾ ਤੂੰ ਉਹਨਾਂ ਨੂੰ? ਕਿਵੇਂ ਚੁੱਪ ਕਰਾ ਲੇਗਾ? ਅੰਦੋਲਨਕਾਰੀ ਨੂੰ ਕਿਵੇਂ ਖਤਮ ਕਰ ਦੇਗਾ? ਤੇਰੀ ਕੱਲ੍ਹ ਦੀ ਸਟੇਟਮੈਂਟ ਸੀਗੀ, ਤੁਸੀਂ ਕਿਹਾ ਕਿ ਇਕੱਲਾ ਆਮ ਆਦਮੀ ਪਾਰਟੀ ਬੋਲ ਰਹੀ ਆ ਜੀ ਬੀਜੇਪੀ ਦੇ ਖਿਲਾਫ। ਕਿਉਂ ਗੱਪ ਮਾਰੀ ਜਾਂਦਾ? ਸਭ ਤੋਂ ਵੱਡਾ ਸੰਘਰਸ਼ ਕਰਨ ਵਾਲੇ ਲੋਕ ਅਸੀਂ ਆ, ਕਿਸਾਨ ਜਥੇਬੰਦੀਆਂ ਨੇ, ਜਿਨ੍ਹਾਂ ਨੇ ਮੋਦੀ ਤੋਂ ਮਾਫੀ ਮੰਗਾਈ ਆ। ਤੂੰ ਮਾਫੀ ਮੰਗਾ ਕੇ ਦਿਖਾ ਮੋਦੀ ਤੋਂ। ਜਿਹੜੇ ਜਿਹੜੇ ਉਹਨੇ ਅੱਜ ਗੱਲਾਂ ਕਰੀਆਂ, ਅਸੀਂ ਮਾਫੀ ਮੰਗਵਾਈ ਆ, ਅਸੀਂ ਅੰਦੋਲਨਕਾਰੀਆਂ ਨੇ ਮਾਫੀ ਮੰਗਾਈ ਆ। ਫਿਰ ਤੂੰ ਸਾਡੇ ਖਿਲਾਫ ਵੀਰ ਮੇਰਾ ਕਿਉਂ ਬੋਲਦਾ? ਸਾਡੇ ਕਿਸਾਨ ਆਗੂਆਂ ਦੇ ਖਿਲਾਫ, ਸਾਡੇ ਜਥੇਬੰਦੀਆਂ ਦੇ ਖਿਲਾਫ, ਸਾਡੇ ਲੜਨ ਵਾਲੇ ਲੋਕਾਂ ਦੇ ਉੱਪਰ ਝੂਠੇ ਪਰਚੇ ਕਿਉਂ ਪਾਉਣਾ ਵੀਰ ਮੇਰਿਆ? ਐ ਨਾ ਕਰ ਭਗਵੰਤ ਮਾਨ ਸਿਆਂ, ਬਾਹਲਾ ਬੁਰਾ ਕਰੀਏ ਨਾ, ਸੱਚੀ ਤੈਨੂੰ ਬਹੁਤ ਆਉਣ ਵਾਲੇ ਸਮੇਂ ਦੇ ਵਿੱਚ ਮਾੜਾ ਜਿਹੜਾ ਸੰਤਾਪ ਭੁਗਤਣਾ ਪੈਣਾ। ਐ ਨਾ ਕਰ ਯਾਰ, ਜਿਹੜਾ ਸਮਾਂ ਰਹਿ ਗਿਆ ਬਾਈ ਬਣ ਕੇ ਰਲ ਮਿਲ ਕੇ ਟਾਈਮ ਕੱਢ ਲੈ। ਡੇਢ ਕੁ ਸਾਲ ਰਹਿ ਗਿਆ, ਇਹ ਤੋਂ ਬਾਅਦ 'ਚ ਕਿਸੇ ਨੇ ਨਹੀਂ ਪੁੱਛਣਾ। ਇੱਥੇ ਵੱਡੇ ਵੱਡੇ ਰਾਜੇ ਆਏ ਨੇਗੇ, ਕਿੱਡੇ ਕਿੱਡੇ ਰਾਜੇ ਆਏ ਨੇ, ਕੌਣ ਕਿਸੇ ਨੂੰ ਪੁੱਛਦਾ ਵੀਰ ਮੇਰਿਆ? ਤੂੰ ਲੜਨ ਵਾਲੇ ਲੋਕਾਂ ਦੇ ਖਿਲਾਫ ਨਾ ਹੋ, ਲੜਨ ਵਾਲੇ ਲੋਕਾਂ ਦੇ ਉੱਪਰ ਜ਼ਬਰ ਨਾ ਢਾ, ਇਹੀ ਸਾਡੀ ਤੇਰੇ ਅੱਗੇ ਬੇਨਤੀ ਆ।
ਲੱਖਾ ਜੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਜਿਹੜਾ ਪੁਲਿਸ ਦਾ ਜ਼ਬਰ ਆ, ਸਟੇਟ ਦਾ ਜ਼ਬਰ ਆ, ਪੁਲਿਸ ਰਾਜ ਬਣ ਚੁੱਕਿਆ ਪੰਜਾਬ।
ਚਾਹੇ ਜੀਰਾ ਫੈਕਟਰੀ ਦਾ ਮਸਲਾ ਹੋਵੇ, ਪਾਵਨ ਸਰੂਪਾਂ ਦੀ ਗੱਲ ਹੋਵੇ, ਆਪਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ।
ਸਾਡੇ ਨੌਜਵਾਨ ਮੁੰਡੇ ਰੋਜ਼ ਨਿੱਤ ਦਿਹਾੜੇ ਗੋਲੀਆਂ ਨਾਲ ਭੁੰਨੇ ਜਾ ਰਹੇ ਆ, ਲੱਤਾਂ ਬਾਹਾਂ 'ਚ ਗੋਲੀਆਂ ਤਾਂ ਆਮ ਹੀ ਮਾਰੀਆਂ ਜਾ ਰਹੀਆਂ।
ਜੇ ਇਹਨਾਂ ਨੂੰ ਨੱਕ ਤੇ ਨਕੇਲ ਨਾ ਪਾਈ ਤਾਂ ਪੰਜਾਬ ਦੀ ਨੌਜਵਾਨੀ ਨੂੰ ਖਤਮ ਕਰਨ ਤੇ ਲੱਗੇ ਹੋਏ ਨੇ। ਤੇ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ।
ਪਿਛਲੇ ਇੱਕ ਡੇਢ ਸਾਲ 'ਚ ਸੰਤਾਲੀ ਅਠਤਾਲੀ ਮੁੰਡੇ ਸਾਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰ ਚੁੱਕੇ ਮਾਰੇ ਜਾ ਚੁੱਕੇ ਆ।
ਆਪਾਂ ਇਸ ਚੀਜ਼ ਦਾ ਮੂੰਹ ਤੋੜਵਾ ਜਵਾਬ ਦਈਏ। ਜੇ ਕਿਸੇ ਨੂੰ ਠੇਸ ਪਹੁੰਚੀ ਹੋਵੇ, ਬੱਚਾ ਸਮਝ ਕੇ ਮਾਫ ਕਰਨਾ।
ਅਸੀਂ ਕਹਿੰਦੇ ਵੀ ਜੇ ਕਿਸੇ ਨੇ ਕੋਈ ਗੁਨਾਹ ਕੀਤਾ, ਉਹਦੇ ਲਈ ਇੱਕ ਸਿਸਟਮ ਹੈ, ਤੁਹਾਡੇ ਕੋਲ ਅਦਾਲਤਾਂ ਨੇ, ਕਾਨੂੰਨ ਹੈ, ਜੱਜ ਹੈ, ਜੇਲ੍ਹਾਂ, ਸਜ਼ਾਵਾਂ, ਉਹਦੇ ਤਹਿਤ ਕਾਰਵਾਈ ਕਰੋ।
ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੈ। ਮੇਰਾ ਵੀਰ ਬਾਈ ਪਰਵਿੰਦਰ ਸਿੰਘ ਝੋਟਾ ਪਹੁੰਚਿਆ, ਬਾਪੂ ਤਰਸੇਮ ਸਿੰਘ ਪਹੁੰਚਿਆ, ਉਹਨਾਂ ਦੇ ਨਾਲ ਉਹਦੇ ਚਾਚਾ ਜੀ ਪਹੁੰਚੇ ਨੇ, ਐਡਵੋਕੇਟ ਭਾਈ ਖਾਰਾ ਜੀ ਪਹੁੰਚੇ ਨੇ, ਹੋਰ ਬਹੁਤ ਸੰਗਤ ਪਹੁੰਚੇ।
ਤੁਹਾਨੂੰ ਗੋਲੀ ਮਾਰਨ ਦਾ ਅਧਿਕਾਰ ਕਿਹਨੇ ਦਿੱਤਾ? ਇਹ ਜਿਹੜਾ ਜ਼ਬਰ ਆ, ਉਹ ਇੱਕ ਰੂਪ 'ਚ ਨਹੀਂ ਪੰਜਾਬ ਦੇ ਉੱਤੇ ਜ਼ਬਰ ਢਾਹ ਰਿਹਾ, ਜ਼ੁਲਮ ਢਾਹ ਰਿਹਾ।
ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ।
ਉਹ ਪੰਜਾਬ ਦੀਆਂ ਲੱਖਾਂ ਏਕੜ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੱਬੀਆਂ ਜਾ ਰਹੀਆਂ ਨੇ, ਇਹ ਵੀ ਬਹੁਤ ਵੱਡਾ ਜ਼ਬਰ ਆ।
ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣਯੋਗ ਹੁੰਦੀ ਹੈ, ਕਿਸੇ ਨੂੰ ਠੇਸ ਪਹੁੰਚੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਪਾਣੀਆਂ ਦੇ ਵਿੱਚ ਜ਼ਹਿਰਾਂ ਪਾ ਕੇ ਪੰਜਾਬ ਨੂੰ ਮਾਰਨਾ ਹੀ ਬਹੁਤ ਵੱਡਾ ਜ਼ਬਰ ਆ।
ਬਹੁਤ ਬਹੁਤ ਧੰਨਵਾਦ ਬਾਬਾ ਜੱਗੀ ਸਿੰਘ ਫਤਿਹ, ਕਿਸਾਨ ਅੰਦੋਲਨ ਦੀ ਜਾਨ, ਆਣ, ਬਾਣ, ਸ਼ਾਨ ਬਾਬਾ ਜੱਗੀ ਸਿੰਘ।
ਪੰਜਾਬ ਦੀ ਡੈਮੋਗ੍ਰਾਫੀ ਬਦਲਣੀ, ਇਹ ਵੀ ਬਹੁਤ ਵੱਡਾ ਜ਼ਬਰ ਆ। ਪੰਜਾਬ ਦੀਆਂ ਨੌਕਰੀਆਂ ਦੇ ਬਾਹਰਲੇ ਬੰਦੇ ਕਾਬਜ਼ ਕਰਨੇ, ਇਹ ਵੀ ਬਹੁਤ ਵੱਡਾ ਜ਼ਬਰ ਆ।
ਬੇਨਤੀ ਹੈ ਕਿ ਸਾਡੇ ਕੋਲੇ ਬੁਲਾਰੇ ਬਹੁਤ ਨੇ, ਥੋੜਾ ਜਿਹਾ ਪ੍ਰੋਗਰਾਮ ਚੇਂਜ ਹੋਇਆ ਹੈ।
ਪੰਜਾਬ ਦੀ ਬੋਲੀ ਨੂੰ ਮਾਰਨਾ, ਇਹ ਬਹੁਤ ਵੱਡਾ ਜ਼ਬਰ ਆ। ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਇਹ ਨਾ ਸੋਚੋ ਇਹ ਕਿਸੇ ਕਿਸਾਨਾਂ ਦਾ ਮਸਲਾ, ਮਜ਼ਦੂਰਾਂ ਦਾ ਮਸਲਾ, ਕਿਸੇ ਨਿੱਜੀ ਮਸਲੇ ਨੇ।
ਬਾਈ ਅਮਿਤੋਜ ਸਿੰਘ ਮਾਨ, ਉਹ ਹੁਣ ਤੋਂ ਦੋ ਬੁਲਾਰਿਆਂ ਦੇ ਬਾਅਦ ਬੋਲਣਗੇ, ਕਿਉਂਕਿ ਉਹ ਕਹਿੰਦੇ ਤਾਂ ਜੋ ਪਤਾ ਲੱਗ ਸਕੇ ਇਸ ਰੈਲੀ ਦਾ ਮਕਸਦ ਕੀ ਹੈ।
ਇਹ ਮਸਲੇ ਤੁਹਾਡੀਆਂ ਨਸਲਾਂ ਦਾ ਘਾਣ ਕਰਨ ਲਈ ਜਿੰਨਾ ਇਹ ਏਜੰਡਾ, ਜਿੰਨੀਆਂ ਸਾਜ਼ਿਸ਼ਾਂ ਰਚੀਆਂ ਜਾ ਰਹੀਆਂ, ਪੰਜਾਬ ਦੇ ਲੋਕੋ ਇਹਦੇ ਖਿਲਾਫ ਉੱਠ ਕੇ ਖੜ੍ਹੇ ਹੋ ਜਾਓ।
ਉਹ ਮੈਂ ਉਸ ਤੋਂ ਬਾਅਦ ਖਾਰਾ ਜੀ ਨੂੰ ਜਾਂ ਸਿੱਧੂ ਸਾਹਿਬ ਹੋਰ ਬੁਲਾਰੇ, ਬਾਪੂ ਤਰਸੇਮ ਸਿੰਘ ਹੋਰੀ, ਇਹਨਾਂ ਨੂੰ ਉਸ ਤੋਂ ਬਾਅਦ ਬੁਲਾਉਂਗਾ। ਇੱਕ ਬੇਨਤੀ ਹੈ, ਸਿਰਫ ਦੋ ਦੋ ਮਿੰਟ ਹੀ ਲਾਉਣੇ ਆ, ਸਮਾਂ ਆਪਣੇ ਕੋਲੇ ਹੈ ਨਹੀਂਗਾ।
ਜੇ ਤੁਸੀਂ ਅੱਜ ਵੀ ਘਰਾਂ 'ਚ ਬੈਠੇ ਰਹੇ ਤਾਂ ਤੁਹਾਨੂੰ ਘਰਾਂ 'ਚ ਬੈਠਿਆਂ ਨੂੰ ਇਹ ਦੱਬ ਦੇਣਗੇ, ਮਾਰ ਦੇਣਗੇ ਜਾਂ ਘਰਾਂ 'ਚੋਂ ਕੱਢ ਕੇ ਮਾਰਨਗੇ।
ਦੋ ਮਿੰਟ ਦੇ ਲਈ ਪਰਮਜੀਤ ਕੌਰ, ਉਸ ਤੋਂ ਬਾਅਦ ਦੋ ਮਿੰਟ ਦੇ ਲਈ ਰਾਜ ਸਿੰਘ ਖਾਲਸਾ, ਰਫਤਾਰ ਰਾਏ ਦੋ ਮਿੰਟ ਦੇ ਲਈ, ਉਸ ਤੋਂ ਬਾਅਦ ਬਾਈ ਅਮਿਤੋਜ ਸਿੰਘ ਮਾਨ, ਉਸ ਤੋਂ ਬਾਅਦ ਜਿਹੜੇ ਹੋਰ ਬੁਲਾਰੇ ਬੈਠੇ ਨੇ ਉਹਨਾਂ ਨੂੰ ਬੁਲਾਇਆ ਜਾਊਗਾ।
ਸੋ ਫਿਰ ਕਿਸੇ ਨੇ ਚੀਕਾਂ ਤੁਹਾਡੀਆਂ ਸੁਣਨੀਆਂ ਨਹੀਂ। ਅੱਜ ਅਸੀਂ ਇਸ ਕਰਕੇ ਅੱਜ ਤੇਰਾਂ ਤਰੀਕ ਨੂੰ ਬਰਨਾਲੇ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਪੁਲਿਸ ਦਾ ਜ਼ਬਰ ਆ ਉਹਦੇ ਵਿਰੋਧ 'ਚ। ਇਹ ਗੱਲ ਇੱਥੇ ਨਹੀਂ ਰੋਕਣੀ, ਇਹ ਅਸੀਂ ਕਮੇਟੀ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਉਲੀਕਾਂਗੇ, ਕਿਸੇ ਘਿਰਾਓ ਦਾ ਉਲੀਕਾਂਗੇ ਜਾਂ ਕੋਈ ਵੀ ਅੱਗੇ ਪ੍ਰੋਗਰਾਮ ਉਲੀਕਾਂਗੇ।
ਝੋਟਾ ਵੀ ਸਾਡੇ ਕੋਲੇ ਹੈ, ਉਹਨਾਂ ਨੂੰ ਵੀ ਬੁਲਾਇਆ ਜਾਊਗਾ। ਸਮਾਂ ਸਿਰਫ ਦੋ ਮਿੰਟ, ਪਰਮਜੀਤ ਕੌਰ ਕੇ ਲਈ।
ਮੈਂ ਉਹਨਾਂ ਪਰਿਵਾਰਾਂ ਨੂੰ ਵਾਰ-ਵਾਰ ਅਪੀਲ ਕਰਦਾ, ਮੈਂ ਉਹਨਾਂ ਘਰਾਂ 'ਚ ਵੀ ਜਾਊਂਗਾ ਜਿਨ੍ਹਾਂ ਇਹਨਾਂ ਬੁੱਚੜਾਂ ਨੇ ਉਹ ਨੌਜਵਾਨਾਂ ਨੂੰ ਮਾਰਿਆ, ਉਹ ਮਾਵਾਂ ਦੇ ਪੁੱਤ ਮਾਰਤੇ। ਜਿਵੇਂ ਇੱਥੋਂ ਤੱਕ ਘਾਣ ਹੋਇਆ ਪਿਆ ਕਿ ਮੈਂ ਡੇਰਾ ਬਾਬਾ ਨਾਨਕ ਗਿਆ ਇੱਕ ਪਰਿਵਾਰ ਦੇ ਘਰੇ, ਉਹ ਕਹਿੰਦੇ ਪੁੱਤ ਮੇਰਾ ਮੁੰਡਾ ਮਾਰਤਾ ਪੁਲਿਸ ਨੇ ਚੱਕ ਕੇ ਯੂਪੀ ਲਿਜਾ ਕੇ, ਤੇ ਇੱਥੇ ਮੇਰੇ ਘਰ ਵਾਲੇ ਨੂੰ ਅੰਦਰ ਦੇਤਾ ਜੇਲ੍ਹ 'ਚ ਪਰਚਾ ਪਾ ਕੇ ਵੀ ਜੇ ਬੋਲੇ ਹੋ ਤੁਹਾਡਾ ਅੰਦਰਲਾ ਬੰਦਾ ਬਾਹਰ ਨਹੀਂ ਆਉਣ ਦੇਣਾ। ਇਹ ਡਰ ਦਾ ਮਾਹੌਲ ਪੰਜਾਬੀਓ ਤੋੜਨਾ ਪੈਣਾ। ਦਹਿਸ਼ਤ ਫੈਲਾਈ ਜਾ ਰਹੀ ਹੈ, ਪੂਰੇ ਲੋਕਾਂ ਨੂੰ ਡਰਾ ਕੇ ਚੁੱਪ ਕਰਾਇਆ ਜਾ ਰਿਹਾ। ਉਹਨਾਂ ਲੋਕਾਂ ਨੂੰ ਇਕੱਠੇ ਕਰਕੇ ਪੀ I L ਵਗੈਰਾ, ਪਟੀਸ਼ਨਾਂ ਵਗੈਰਾ, ਰਿਟਾਂ ਵਗੈਰਾ ਵੀ ਹਾਈ ਕੋਰਟ ਪਾਵਾਂਗੇ, ਕਿਉਂਕਿ ਪਹਿਲਾਂ ਵੀ ਅੱਸੀ ਨੱਬੇ ਦੇ ਦੌਰ 'ਚ ਜਿੰਨੇ ਸਾਡੇ ਮੁੰਡੇ ਮਾਰੇ ਆ ਝੂਠੇ ਮੁਕਾਬਲਿਆਂ 'ਚ, ਉਹਨਾਂ ਨੂੰ ਸਜ਼ਾਵਾਂ ਵੀ ਹੋਈਆਂ ਨੇ, ਤੇ ਇਹ ਵੀ ਅਸੀਂ ਉਵੇਂ ਹੀ ਘੜੀਸਾਂਗੇ, ਕਿਸੇ ਵੀ ਤਰੀਕੇ ਨਾਲ ਬਖਸ਼ੇ ਨਹੀਂ ਜਾਣਗੇ।
ਲੱਖਾ ਸਿਧਾਣਾ ਇਕੱਠ ਨੂੰ ਕਿਵੇਂ ਦੇਖਦੇ ਹੋ ਜੀ? ਜਿਹੜੇ ਲੋਕ ਇਕੱਠੇ ਹੋਏ ਆ, ਉਹ ਕਿਵੇਂ ਦੇਖਦੇ ਹੋ?
ਇਹ ਦੁਖੀ ਲੋਕ ਨੇ, ਜ਼ੁਲਮ ਦੇ ਸਤਾਏ ਹੋਏ ਲੋਕ ਨੇ, ਸਰਕਾਰਾਂ ਦੇ, ਪੁਲਿਸ ਦੇ ਸਤਾਏ ਹੋਏ ਲੋਕ ਨੇ। ਲੋਕਾਂ ਨੂੰ ਲੋੜ ਹੁੰਦੀ ਹੈ ਕਿਸੇ ਅਗਵਾਈ ਦੀ। ਅੱਜ ਅਗਵਾਈ ਦਿੱਤੀ ਹੈ, ਅਸੀਂ ਆਵਾਜ਼ ਮਾਰੀ ਹੈ, ਹੋਕਾ ਦਿੱਤਾ, ਤਾਂ ਲੋਕ ਵੱਡੀ ਗਿਣਤੀ 'ਚ ਇਕੱਠੇ ਹੋਏ।
ਆਏ ਲੋਕ ਵੱਡੀ ਗਿਣਤੀ ਇਕੱਠੇ ਹੋਏ ਆ, ਅਗਲਾ ਸੰਘਰਸ਼ ਕੀ ਰਹਿਣਾ ਜੀ?
ਐਦੋਂ ਵੀ ਕਰੜਾ ਤੇ ਤਿੱਖਾ ਸੰਘਰਸ਼ ਹੋਊਗਾ। ਮਤ ਸੋਚੇ ਵੀ ਪੁਲਿਸ ਸਾਨੂੰ ਕੋਈ ਡਰਾ ਲਓਗੇ ਜਾਂ ਸਰਕਾਰ ਸਾਨੂੰ ਡਰਾ ਲਊਗੀ, ਸਾਨੂੰ ਮਾਰ ਸਕਦੇ ਹੋ, ਸਾਨੂੰ ਜੇਲ੍ਹਾਂ ਸੁੱਟ ਸਕਦੇ ਹੋ, ਪਰ ਡਰਾ ਕੇ ਸਾਡੀ ਆਵਾਜ਼ ਨਹੀਂ ਚੁੱਪ ਕਰਾ ਸਕਦੇ।
ਪੂਰੇ ਪਿੰਡ ਵਿੱਚ ਇਕੱਲੇ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਅੱਜ ਹਜ਼ਾਰਾਂ ਬੰਦਾ ਇਹਨਾਂ ਨੇ ਪੁਲਿਸ ਦਾ ਲਾਇਆ ਹੋਇਆ। ਹੈਰਾਨੀ ਦੀ ਗੱਲ ਦੇਖੋ, ਇਹ ਕਹਿੰਦੇ ਜ਼ਬਰ ਵੀ ਕਰਾਂਗੇ, ਝੂਠੇ ਮੁਕਾਬਲੇ ਵੀ ਬਣਾਵਾਂਗੇ, ਜੇਲ੍ਹਾਂ 'ਚ ਵੀ ਸਿੱਟਾਂਗੇ, ਲੱਤਾਂ ਬਾਹਾਂ 'ਚ ਵੀ ਗੋਲੀਆਂ ਮਾਰਾਂਗੇ, ਡਾਂਗਾਂ ਨਾਲ ਵੀ ਕੁੱਟਾਂਗੇ ਤੇ ਆਵਾਜ਼ ਵੀ ਨਹੀਂ ਉਠਾਉਣ ਦੇਣੀ। ਇਹ ਜ਼ਬਰ ਦੇ ਵਿਰੋਧ 'ਚ ਅਸੀਂ ਇੱਕ ਸ਼ਾਂਤਮਈ ਰੈਲੀ ਕਰ ਰਹੇ ਹਾਂ, ਆਪਣਾ ਰੋਸ ਜ਼ਾਹਰ ਕਰ ਰਹੇ ਹਾਂ, ਇਹਨਾਂ ਦੇ ਚਿਹਰੇ ਨੰਗੇ ਕਰ ਰਹੇ ਹਾਂ ਬੁੱਚੜਾਂ ਦੇ। ਕਹਿੰਦੇ ਉਹ ਵੀ ਨਹੀਂ ਕਰਨ ਦੇਣਾ। ਕੱਲ੍ਹ ਦੇ ਲੱਗੇ ਹੋਇਆ, ਕਦੇ ਕਿਸੇ ਨੂੰ ਫੋਨ, ਕਦੇ ਕਿਸੇ ਨੂੰ ਫੋਨ, ਪਰ ਅਸੀਂ ਡੰਕੇ ਦੀ ਚੋਟ ਤੇ ਕਿਹਾ ਸੀ ਇੱਥੇ ਨਹੀਂ ਆਉਣ ਤੇ ਮੈਂ ਸੜਕਾਂ ਤੇ ਆਵਾਂਗੇ। ਸੋ ਧੰਨਵਾਦ ਮੈਂ ਲੋਕਾਂ ਦਾ ਵੀ ਕਰਦਾ ਤੁਹਾਡੇ ਰਾਹੀਂ ਕਿ ਲੋਕੋ ਤੁਸੀਂ ਉੱਠੇ ਹੋ, ਪਰ ਉਸ ਰੂਪ 'ਚ ਨਹੀਂ ਉੱਠੇ। ਕੱਲੇ ਕੱਲੇ ਪਰਿਵਾਰ ਦੇ ਜੀਅ ਨੂੰ, ਕੱਲੇ ਕੱਲੇ ਪਿੰਡ ਨੂੰ, ਸ਼ਹਿਰ ਨੂੰ, ਹਿੰਦੂ ਸਿੱਖ ਮੁਸਲਮਾਨ ਨੂੰ, ਸਾਰਿਆਂ ਨੂੰ ਇਕੱਠੇ ਹੋ ਕੇ ਜ਼ਬਰ ਜ਼ੁਲਮ ਦੇ ਖਿਲਾਫ ਉੱਠਣਾ ਚਾਹੀਦਾ। ਨਹੀਂ ਪਤਾ ਨਹੀਂ ਕਿਹਦਾ ਕੱਲ੍ਹ ਨੂੰ ਨੰਬਰ ਲੱਗ ਜੇ, ਕਿਹਦੀ ਵਾਰੀ ਆ ਜੇ।
ਜੇ ਪੁਲਿਸ
ਉਹਦਾ ਅੱਜ ਅਸੀਂ ਕਹਿੰਦਾ ਰੋਕ ਕੇ ਦੇਖੋ, ਸੜਕਾਂ ਤੇ ਜਾਵਾਂਗੇ, ਰੋਕੋ ਜਿਹਨੂੰ ਰੋਕਣਾ। ਪਹਿਲਾਂ ਕਰਦੇ ਸੀ ਤੜਫੜਾਈ, ਤੜਕੀ ਕਹਿੰਦਾ ਐਲਾਨ ਕਰਤਾ ਸੀ ਵੀ ਫਿਰ ਜਿੱਥੇ ਸੜਕ ਹਾਈਵੇ ਆ ਜਿਹੜੀ ਨਾਲ ਦੀ ਲੰਘਦੀ ਹੈ ਇਹ ਰੋਕਾਂਗੇ। ਅਸੀਂ ਨਹੀਂ ਰੋਕਣਾ ਚਾਹੁੰਦੇ, ਪਰ ਤੁਸੀਂ ਰੁਕਾਓਗੇ। ਸੋ ਹੁਣ ਵੀ ਇਹੋ ਜਿਹੀ ਕੋਈ ਹਰਕਤ ਕਰਦੇ ਆ ਤਾਂ ਮੂੰਹ ਤੋੜ ਜਵਾਬ ਦੇਵਾਂਗੇ।
ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਸਵਾਲ ਇਹ ਹੈ ਕਿ ਕੋਈ ਰੈਲੀ, ਕੋਈ ਮੁਜ਼ਾਹਰਾ, ਕੋਈ ਅੰਦੋਲਨ, ਇੱਕ ਕਹਾਵਤ ਆ ਬਹੁਤ ਪੁਰਾਣੀ ਕਿ ਲੋੜ ਕਾਢ ਦੀ ਮਾਂ ਹੁੰਦੀ ਹੈ। ਜਿਸ ਚੀਜ਼ ਦੀ ਲੋੜ ਹੁੰਦੀ ਆ, ਲੋਕ ਉਹ ਕਰਦੇ ਆ। ਕਦੇ ਹੱਕਾਂ ਦੀ ਆਵਾਜ਼ ਉੱਠਦੀ ਹੈ, ਲੋਕ ਜਿਹੜੀ ਚੀਜ਼ ਦੀ ਲੋੜ ਹੈ, ਜਿਹੜੀ ਉਹਨਾਂ ਦੀ ਡਿਮਾਂਡ ਹੁੰਦੀ ਹੈ, ਉਹਨੂੰ ਸਰਕਾਰਾਂ ਤੱਕ ਬੁਲੰਦ ਕਰਦੇ ਆ, ਲੈ ਕੇ ਜਾਂਦੇ ਆ। ਅੱਜ ਇੱਕ ਲੱਗ ਰਿਹਾ ਸੀ ਲੋਕਾਂ ਨੂੰ ਕਿ ਜ਼ਬਰ ਹੋ ਰਿਹਾ ਹੈ। ਕਿਸਾਨਾਂ ਨੇ ਪ੍ਰੋਟੈਸਟ ਕੀਤਾ ਬਿਲਕੁਲ ਆਪਦੀ ਇੱਕ ਸੀਟ ਜਿੱਤਣ ਲਈ ਜਾਂ ਆਪਦੇ ਸੁਪਰੀਮੋ ਨੂੰ ਬਚਾਉਣ ਲਈ। ਪੰਜਾਬ ਸਰਕਾਰ ਨੇ ਪੰਜਾਬ ਦੇ ਕਿਸਾਨਾਂ ਨੂੰ ਧੋਖੇ ਦੇ ਨਾਲ ਮੀਟਿੰਗ ਤੇ ਬੁਲਾ ਕੇ ਚੱਕਿਆ ਤੇ ਅੰਦੋਲਨ ਦੇ ਉੱਤੇ ਜਿਹੜਾ ਜਿਸ ਤਰੀਕੇ ਦਾ ਇਹਨਾਂ ਨੇ ਕੁਹਾੜਾ ਚਲਾਇਆ ਜ਼ਬਰ ਦਾ, ਉਹ ਸਾਰਿਆਂ ਦੇ ਸਾਹਮਣੇ ਹੈ। ਈਵਨ ਕਿ ਟਰਾਲੀਆਂ ਵੀ ਚੋਰੀ ਹੋ ਗਈਆਂ, ਸਮਾਨ ਸਾਰਾ ਹੀ ਚੋਰੀ ਹੋ ਗਿਆ, ਕਿਸੇ ਦੀ ਵਾਸ਼ਿੰਗ ਮਸ਼ੀਨ ਨਹੀਂ ਥਿਆਈ, ਕਿਉਂਕਿ ਘਰ ਬਣਾ ਕੇ ਬੈਠੇ ਸੀ ਲੋਕ ਤੇਰਾਂ ਮਹੀਨਿਆਂ ਤੋਂ, ਹਰ ਇੱਕ ਚੀਜ਼ ਜਿਹੜੀ ਘਰ ਦੇ ਵਿੱਚ ਚਾਹੀਦਾ ਸੀਗੀ ਉੱਥੇ। ਔਰ ਇਕੱਲਾ ਇਹ ਸਾਡੇ ਤੇ ਨਹੀਂ ਹੋਇਆ। ਚਲੋ ਸਾਨੂੰ ਤਾਂ ਇਹ ਕਿਹਾ ਜਾ ਸਕਦਾ ਹੈ ਕਿ ਸੜਕ ਤੇ ਬੈਠੇ ਸੀ, ਸੜਕ ਖਾਲੀ ਕਰਾਉਣੀ ਸੀ। ਐਨ ਇਸੇ ਤਰ੍ਹਾਂ ਦਾ ਇੱਕ ਜੁਰਮ ਇੱਕ ਇੰਡਸਟਰੀ ਦੇ ਖਿਲਾਫ ਸਾਡੇ ਕੁਝ ਹੋਰ ਕਿਸਾਨ ਪਰਿਵਾਰ, ਪਿੰਡਾਂ ਵਾਲੇ ਲੋਕ ਲੜ ਰਹੇ ਸੀ ਜਗਰਾਉਂ ਦੀ ਮੰਡੀ ਦੇ ਨੇੜੇ। ਬਿਲਕੁਲ ਸੇਮ ਗੱਲ ਉਹਨਾਂ ਨਾਲ ਕੀਤੀ ਜਿਹੜੇ ਕਿ ਆਪਦੀ ਜਗ੍ਹਾ 'ਚ ਬੈਠੇ ਸੀ, ਜਿਹੜੇ ਕਿ ਕੋਈ ਸੜਕ ਨਹੀਂ ਰੋਕੀ ਬੈਠੇ। ਇਹਦਾ ਮਤਲਬ ਕੀ ਨਿਕਲਦਾ ਹੈ? ਇਹਦਾ ਮਤਲਬ ਇਹ ਨਿਕਲਦਾ ਕਿ ਸਰਕਾਰ ਇਹ ਚਾਹੁੰਦੀ ਹੈ, ਸਰਕਾਰ ਇਸ ਗੱਲ ਤੇ ਆ ਗਈ ਕਿ ਅਸੀਂ ਹੱਕਾਂ ਦੀ ਆਵਾਜ਼ ਬੁਲੰਦ ਕਿਸੇ ਨੂੰ ਨਹੀਂ ਕਰਨ ਦੇਣੀ। ਸਾਡੇ ਤੋਂ ਪਹਿਲਾਂ ਦੂਸਰੇ ਸਾਥੀ ਚੰਡੀਗੜ੍ਹ ਜਾਣਾ ਚਾਹੁੰਦੇ ਸੀ, ਉਹਨਾਂ ਨੂੰ ਚੰਡੀਗੜ੍ਹ ਨਹੀਂ ਜਾਣ ਦਿੱਤਾ, ਉਹਨਾਂ ਤੇ ਵੀ ਇਹੀ ਕੁਛ ਹੋਇਆ। ਤੋ ਇਹ ਜਿਹੜਾ ਕੁਛ ਹੈ, ਅੱਜ ਜਿਹੜਾ ਵੀ ਆਦਮੀ ਆਵਾਜ਼ ਚੱਕਦਾ ਹੈ, ਉਸ ਆਦਮੀ ਦੀ ਆਵਾਜ਼ ਦਬਾਉਣਾ, ਪੁਲਿਸ ਦਾ ਡਰ ਦੇਣਾ, ਉਹਨੂੰ ਲਾਠੀਆਂ ਦਾ ਡਰ ਦੇਣਾ, ਉਹਨੂੰ ਜੇਲ੍ਹ ਦਾ ਡਰ ਦੇਣਾ। ਔਰ ਇਦੋਂ ਵੀ ਗਾਹਾਂ ਆਪਾਂ ਲਗਾਤਾਰ ਦੇਖ ਰਹੇ ਹਾਂ ਕਿ ਪੰਜਾਬ ਦੇ ਅੰਦਰ ਜਿਸ ਤਰੀਕੇ ਦੇ ਨਾਲ ਪੁਸਟ ਪੁਲਿਸ ਕਸਟਡੀ 'ਚ ਅੱਜ ਬੰਦੇ ਮਰ ਰਹੇ ਨੇ।
ਤਾਂ ਇਹ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਔਰ ਇਸ ਟ੍ਰੈਂਡ ਨੇ ਦੇ ਖਿਲਾਫ ਪੰਜਾਬ ਪਹਿਲਾਂ ਵੀ ਖੜਾ ਹੋਇਆ ਹੈ। ਔਰ ਉਹ ਉਹ ਜਿਹੜਾ ਹੋਇਆ, ਉਹ ਫਿਰ ਬਾਅਦ ਦੇ ਵਿੱਚ ਉਹਨੂੰ ਉਹਨੂੰ ਅੱਤਵਾਦੀ ਕਿਹਾ, ਉਹਨੂੰ ਕੁਛ ਕਿਹਾ, ਕਿਸੇ ਨੇ ਕੁਛ ਕਿਹਾ, ਲੇਕਿਨ ਉਹ ਸਰਕਾਰੀ ਅੱਤਵਾਦ ਦੇ ਖਿਲਾਫ ਇੱਕ ਆਵਾਜ਼ ਸੀ ਉਹ, ਜਿਹਨੂੰ ਉਦੋਂ ਵੀ ਗੋਲੀਆਂ ਨਾਲ, ਤੋਪਾਂ ਨਾਲ, ਬੰਬਾਂ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਤਰ੍ਹਾਂ ਦੀ ਆਵਾਜ਼ ਆ ਜਿਹੜੀ ਉਹ ਆਪਾਂ ਦੇਖਿਆ ਬਠਿੰਡੇ ਦੇ ਅੰਦਰ ਸੀਆਈਏ ਸਟਾਫ ਦੇ ਵਿੱਚ ਸਾਡਾ ਨੌਜਵਾਨ ਮਾਰਿਆ ਗਿਆ। ਫਿਰ ਮੈਂ ਇੱਕ ਗੱਲ ਹੋਰ ਕਰਦਾ ਕਿ ਇੱਕ ਕੱਪੜਾ ਵਪਾਰੀ ਦਾ ਕਤਲ ਹੋ ਜਾਂਦਾ ਹੈ ਅਬੋਹਰ ਦੇ ਅੰਦਰ, ਉਹ ਦੋ ਮੁੰਡਿਆਂ ਨੂੰ ਲਿਆਂਦਾ ਜਾਂਦਾ ਹੈ। ਪਰਿਵਾਰ ਨੂੰ ਤਾਂ ਪਤਾ ਨਹੀਂ ਹੁੰਦਾਗਾ ਕਿ ਸਾਡਾ ਮੁੰਡਾ ਕਿਹੜੇ ਥਾਣੇ 'ਚ ਹੈ। ਜਿਹੜਾ ਸਭ ਤੋਂ ਵੱਧ ਐਕਟਿਵ ਹੁੰਦਾ ਉਹਦੀ ਜਾਣਕਾਰੀ ਲੈਣ ਲਈ ਵੀ ਉਹ ਕਿੱਥੇ ਹੈ, ਉਹਨੂੰ ਕੋਈ ਸੂਚਨਾ ਨਹੀਂ ਮਿਲਦੀ। ਤੇ ਬਈ ਉਹਨਾਂ ਬੰਦਿਆਂ ਨੂੰ ਸੂਚਨਾ ਕਿਵੇਂ ਮਿਲ ਗਈ ਜਿਹੜੇ ਬੰਦੇ ਉੱਥੇ ਆ ਕੇ ਉਹਨਾਂ ਦੇ ਗੋਲੀ ਮਾਰ ਜਾਂਦੇ ਆ? ਇਹ ਸਰਕਾਰ ਦਾ ਫੇਲਿਅਰ ਨਹੀਂ ਹੈ? ਔਰ ਬਹੁਤ ਵੱਡਾ ਫੇਲਿਅਰ ਇੰਨਾ ਹੀ ਨਹੀਂ, ਉਹਨਾਂ ਬੰਦਿਆਂ ਦੀ ਸੁਰੱਖਿਆ ਕਰਨਾ, ਸਰਕਾਰ ਨੇ ਇਹ ਕਹਿ ਕੇ ਗੱਲ ਛਡਾ ਲੜ ਛਡਾ ਲੈਣਾ ਇਹ ਠੀਕ ਨਹੀਂ ਹੈ ਕਿ ਵੀ ਉਹਨਾਂ ਦੇ ਜੀ ਉਹਨਾਂ ਦੇ ਸਾਥੀ ਛਡਾਉਣ ਆਏ, ਉਹਨਾਂ ਨੇ ਗੋਲੀਆਂ ਮਾਰਤੀਆਂ, ਬੰਦੇ ਮਰ ਗਏ। ਲੋਕ ਇਨਸਾਫ ਮੰਗਦੇ ਨੇ।
ਅੱਜ ਲੱਖੇ ਸਿਧਾਣੇ ਦੇ ਇਕੱਠ ਨੂੰ ਕਿਵੇਂ ਦੇਖਦੇ ਹੋ ਅੱਜ?
ਇਹ ਜਿਹੜਾ ਲੱਖੇ ਸਿਧਾਣੇ ਦਾ ਇਕੱਲਾ ਇਕੱਠ ਨਾ ਮੰਨਿਆ ਜਾਏ, ਇੱਕ ਜ਼ਬਰ ਵਿਰੋਧੀ ਜਦੋਂ ਰੈਲੀ ਦਾ ਨਾਂ ਦਿੱਤਾ ਗਿਆ ਹੈ ਤਾਂ ਜਿੱਥੇ ਜਿੱਥੇ ਵੀ ਜ਼ਬਰ ਹੋਇਆ, ਜਿਹਦੇ ਜਿਹਦੇ ਤੇ ਵੀ ਜ਼ਬਰ ਹੋਇਆ, ਉਹ ਸਾਰਿਆਂ ਨੇ ਇਸ ਜ਼ਬਰ ਦੇ ਖਿਲਾਫ ਅੱਜ ਇੱਥੇ ਆਏ ਨੇ ਔਰ ਉਹਨਾਂ ਨੇ ਆ ਕੇ ਆਪਦੀ ਆਵਾਜ਼ ਬੁਲੰਦ ਕੀਤੀ ਹੈ ਔਰ ਇਸ ਲੜਾਈ ਨੂੰ ਹੋਰ ਅੱਗੇ ਮਤਲਬ ਤੋਰਨ
ਸਰ
ਡੱਲੇਵਾਲ ਸਾਹਿਬ, ਜਿਹੜਾ
ਦਾ।
ਸਰ ਕੀ ਰਣਨੀਤੀ ਹੈਗੀ?
ਭਾਈ ਗੁਰਜੀਤ ਸਿੰਘ ਖਾਲਸਾ ਉੱਪਰ ਚੜਿਆ ਬੈਠਾ, ਉਹ ਕਾਨੂੰਨ ਮੰਗਦਾ ਪਿਆ, ਮੰਨ ਕੇ ਵੀ ਸਰਕਾਰ ਮੁੱਕਰਦੀ ਪਈ, ਕਹਿੰਦੇ ਅਸੀਂ ਸਲਾਹ ਲੈਣੀ ਪੰਜਾਬ ਦੀ ਬੇਅਦਬੀਆਂ ਦੇ ਕਾਨੂੰਨ ਤੇ।
ਦੇਖੋ, ਮੈਂ ਇੱਕ ਬੇਨਤੀ ਕਰਾਂ, ਇਹਦੇ ਵਾਸਤੇ ਕੀ ਲੋੜ ਆ ਸਲਾਹ ਲੈਣ ਦੀ? ਕਾਨੂੰਨ ਬਣਾਉਣਾ ਹੈ ਤੇ ਉਹਨੂੰ ਸਜ਼ਾ ਦੇਣੀ ਹੈ ਜਿਹਨੇ ਕਿਸੇ ਧਾਰਮਿਕ ਗ੍ਰੰਥ ਦੀ ਬੇਅਦਬੀ ਕੀਤੀ, ਜਿਹਨੇ ਕਿਸੇ ਧਾਰਮਿਕ ਸਥਾਨ ਦੀ ਬੇਅਦਬੀ ਕੀਤੀ, ਸਜ਼ਾ ਤਾਂ ਉਹਨੂੰ ਦੇਣੀ ਹੈ। ਆਮ ਪਬਲਿਕ ਦਾ ਤਾਂ ਇਹਦੇ ਨਾਲ ਕੋਈ ਤਾਲੁਕ ਹੀ ਨਹੀਂ ਹੈ। ਤੇ ਪਬਲਿਕ ਕੌਣ ਨਹੀਂ ਚਾਹੁੰਦਾਗਾ ਕਿ ਇਹ ਰੋਕ ਲੱਗੇ? ਹਰ ਇੱਕ ਚਾਹੁੰਦਾ ਹੈ ਕਿ ਇਹਦੇ ਤੇ ਰੋਕ ਲੱਗਣੀ ਚਾਹੀਦੀ ਹੈ, ਕਾਨੂੰਨ ਬਣਨਾ ਚਾਹੀਦਾ, ਹਰ ਇੱਕ ਦੇ ਮਨ ਦੀ ਭਾਵਨਾ ਹੈ। ਲੇਕਿਨ ਇਹ ਜ਼ਰੂਰ ਆ ਗੱਲ ਕਿ ਮੈਂ ਸਪਸ਼ਟ ਕਰਾਂ, ਸਰਕਾਰਾਂ ਨੂੰ ਇਹ ਕਾਨੂੰਨ ਰਾਸ ਨਹੀਂ ਆਉਂਦਾ ਤਾਂ ਹੀ ਅੱਜ ਡਿਲੇ ਕੀਤਾ ਜਾ ਰਿਹਾ ਹੈ। ਇੱਕ ਦਿਨ ਪਹਿਲਾਂ ਤਾਂ ਇਹਨਾਂ ਦਾ ਲਾਲਜੀਤ ਭੁੱਲਰ ਇਹ ਕਹਿ ਰਿਹਾ ਹੈ ਕਿ ਅਸੀਂ ਕਾਨੂੰਨ ਬਣਾ ਰਹੇ ਹਾਂ, ਅਸੀਂ ਕਾਨੂੰਨ ਲੈ ਕੇ ਆਏ। ਜੇਕਰ ਉਹ ਅੱਜ ਬਣਾ ਵੀ ਦਿੰਦੇ ਨੇ, ਕਮਿਟਮੈਂਟ ਉਹਨਾਂ ਦੀ ਇਲੈਕਸ਼ਨ ਲੜਨ ਤੋਂ ਪਹਿਲਾਂ ਦੀ ਹੈ ਲੋਕਾਂ ਨਾਲ। ਅੱਜ ਅਗਰ ਉਹ ਕਾਨੂੰਨ ਬਣ ਵੀ ਜਾਂਦਾ ਹੈ ਤੇ ਸਰਕਾਰ ਮਤ ਤੇ ਸੋਚੇ ਕਿ ਲੋਕ ਮੂਰਖ ਨੇ। ਲੋਕ ਸਮਝਦੇ ਨੇ ਕਿ ਜੇ ਤੁਸੀਂ ਕਾਨੂੰਨ ਬਣਾਉਣਾ ਹੁੰਦਾ ਤਾਂ ਜਿੱਦੇ ਸੱਤਾ 'ਚ ਆ ਗਏ ਸੀ ਉਦੋਂ ਹੀ ਬਣ ਜਾਣਾ ਚਾਹੀਦਾ। ਸਾਢੇ ਤਿੰਨ ਸਾਲ ਬੀਤ ਗਏ, ਨਹੀਂ ਬਣਿਆ। ਔਰ ਅੱਠ ਮਹੀਨਿਆਂ ਤੋਂ ਭਾਈ ਗੁਰਜੀਤ ਸਿੰਘ ਹੋਰੀ ਇੱਥੇ ਟਾਵਰ ਤੇ ਬੈਠੇ ਨੇ, ਸਮਾਣੇ ਟਾਵਰ ਤੇ ਬੈਠੇ ਨੇ ਔਰ ਉੱਥੇ ਕੀ ਹਾਲਾਤ ਆ, ਕਈ ਵਾਰੀ ਮੇਰੇ ਕੋਲੇ ਰਿਪੋਰਟ ਆਈ ਹੈ ਕਿ ਉਹਨਾਂ ਨੂੰ ਖੂਨ ਦੀਆਂ ਉਲਟੀਆਂ ਆਈਆਂ, ਕਦੇ ਉਹਨਾਂ ਦਾ ਬੁਖਾਰ ਇੱਕ ਸੌ ਚਾਰ ਤੋਂ ਉੱਪਰ ਟੱਪ ਜਾਂਦਾ ਹੈ।
ਸਮਾਣੇ।
ਇਸ ਹਾਲਾਤ ਦੇ ਵਿੱਚ ਰਹੇ ਨੇ ਉਹ ਬੰਦੇ, ਤਾਂ ਉਹ ਇਹ ਕੁਰਬਾਨੀ ਉਹਨਾਂ ਦੀ ਹੈ। ਅਗਰ ਸਰਕਾਰ, ਮੈਂ ਲੋਕਾਂ ਨੂੰ ਬੇਨਤੀ ਕਰੂੰਗਾ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਕਿ ਇਹਨੂੰ ਤੁਸੀਂ ਐਂ ਨਾ ਮੰਨੋ ਕਿ ਕੇਵਲ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ ਹੈ। ਇਹ ਇੱਕ ਗੱਲ ਇਹ ਸਮਝਣੀ ਚਾਹੀਦੀ ਹੈ ਕਿ ਇਹ ਸਮਾਜਿਕ ਭਾਈਚਾਰੇ ਨੂੰ ਸਟਰੋਂਗ ਕਰਨ ਲਈ ਲੋੜ ਹੈ ਇਹਦੀ ਅੱਜ, ਕਿਉਂਕਿ ਕਦੇ ਵੀ ਕਿਸੇ ਅਗਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ, ਗੀਤਾ ਦੀ ਬੇਅਦਬੀ ਹੁੰਦੀ ਹੈ, ਬਾਈਬਲ ਦੀ ਬੇਅਦਬੀ ਹੁੰਦੀ ਹੈ, ਕੁਰਾਨ ਸ਼ਰੀਫ ਦੀ ਬੇਅਦਬੀ ਹੁੰਦੀ ਹੈ, ਤਾਂ ਉਹਦੇ ਵਿੱਚ ਮੁਸਲਮਾਨ ਕੁਰਾਨ ਸ਼ਰੀਫ ਦੀ ਬੇਅਦਬੀ ਦੇ ਵਿੱਚ ਮੁਸਲਮਾਨ ਤਾਂ ਫਸੇਗਾ ਨਹੀਂ, ਉਹਨੂੰ ਤਾਂ ਫਸਾਉਣ ਦੀ ਕੋਸ਼ਿਸ਼ ਨਹੀਂ ਕਰਨਗੇ। ਇਹ ਤਾਂ ਪੋਲਰਾਈਜੇਸ਼ਨ ਵਾਸਤੇ ਹੋਣਾ ਹੈ ਨਾ ਕੰਮ। ਤਾਂ ਦੋ ਕਮਿਊਨਿਟੀਆਂ ਨੂੰ ਆਪਸ ਵਿੱਚ ਲੜਾਇਆ ਜਾਣਾ, ਆਪਸੀ ਭਾਈਚਾਰੇ ਦਾ ਸਾਂਝ ਜਿਹੜੀ ਸਾਡੇ ਗੁਰੂ ਸਾਹਿਬ ਦਿੰਦੇ ਨੇ, ਉਸ ਭਾਈਚਾਰੇ ਦੇ ਸੰਦੇਸ਼ ਨੂੰ ਮਤਲਬ ਤੋੜਨ ਵਾਸਤੇ, ਲੋਕਾਂ ਦੀ ਆਪਸੀ ਏਕਤਾ ਨੂੰ ਖੰਡਾਉਣ ਵਾਸਤੇ ਇਹ ਕੋਸ਼ਿਸ਼ ਹੋ ਰਹੀ ਹੈ। ਔਰ ਇਹ ਏਕਤਾ ਰੱਖਣੀ, ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਆਪਸੀ ਭਾਈਚਾਰਾ ਤੇ ਸਦਭਾਵਨਾ ਬਣੀ ਰਹੇ, ਇਹਦੇ ਲਈ ਬਹੁਤ ਜ਼ਰੂਰੀ ਹੈ ਕਿ ਇਹ ਕਾਨੂੰਨ ਬਣਨਾ ਚਾਹੀਦਾ।
ਅਗਲਾ ਸੰਘਰਸ਼ ਕੀ ਹੋਣਾ ਜੀ?
ਦੇਖੋ, ਇੱਕ ਤਾਂ ਇਹ ਹੈ ਕਿ ਜਿਹੜਾ ਸਾਡਾ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਸੰਘਰਸ਼ ਇੱਥੋਂ ਖਨੌਰੀ ਤੇ ਸ਼ੰਭੂ ਤੋਂ ਉਖਾੜਿਆ, ਉਹ ਸੰਘਰਸ਼ ਸਾਡਾ ਐਜ it ਜਾਰੀ ਆ। ਮੈਂ ਪਿਛਲੇ ਦਿਨਾਂ ਦੇ ਵਿੱਚ ਸਾਊਥ ਜਾ ਕੇ ਆਇਆ, ਉੱਥੇ ਬੈਠ ਕੇ ਅਸੀਂ ਬੰਗਲੌਰ ਦੇ ਵਿੱਚ ਇੱਕ ਪ੍ਰੋਗਰਾਮ ਦਿੱਤਾ ਕਿ ਅਸੀਂ ਪੱਚੀ ਅਗਸਤ ਨੂੰ ਸਾਰੇ ਭਾਰਤ ਦੀਆਂ ਜਥੇਬੰਦੀਆਂ ਪੂਰੀ ਤਾਕਤ ਲਾ ਕੇ ਅਸੀਂ ਜਾਵਾਂਗੇ ਔਰ ਦਿੱਲੀ ਦੇ ਅੰਦਰ ਸਾਡਾ ਜੰਤਰ ਮੰਤਰ ਤੇ ਇੱਕ ਦਿਨ ਦਾ ਪ੍ਰੋਟੈਸਟ ਆ ਉਹ। ਔਰ ਉਦੋਂ ਪਹਿਲਾਂ ਪਹਿਲਾਂ ਅਸੀਂ ਹਰਿਆਣੇ 'ਚ, ਯੂਪੀ 'ਚ, ਅਗਲੇ ਪਾਸੇ ਮੱਧ ਪ੍ਰਦੇਸ਼, ਇੱਧਰਲੇ ਪਾਸੇ ਸਾਡਾ ਕਰਨਾਟਕਾ ਤੇ ਤਾਮਿਲਨਾਡੂ, ਹਰਿਆਣਾ, ਰਾਜਸਥਾਨ, ਪੰਜਾਬ, ਇਹਨਾਂ ਦੇ ਵਿੱਚ ਕਈ ਥਾਵਾਂ ਦੇ ਉੱਤੇ ਉਦੋਂ ਪਹਿਲਾਂ ਪਹਿਲਾਂ ਅਸੀਂ ਵੱਡੀਆਂ ਕਿਸਾਨ ਮਹਾਪੰਚਾਇਤਾਂ ਕਰਕੇ ਕਿਸਾਨਾਂ ਨੂੰ ਜਾਗਰਤ ਕਰਾਂਗੇ ਔਰ ਉਸ ਅੰਦੋਲਨ ਦੀ ਤਿਆਰੀ ਕਰਾਂਗੇ।
ਆਖਰੀ ਸਵਾਲ ਹੈਗਾ ਜੀ, ਜਗਜੀਤ ਸਿੰਘ ਡੱਲੇਵਾਲ ਵੱਲੋਂ ਵੱਡਾ ਸੰਘਰਸ਼ ਕੀਤਾ ਗਿਆ ਸੀ ਸਿਹਤ ਨੂੰ ਲੈ ਕੇ, ਯਾਨੀ ਕਿ ਕਿਸਾਨ ਅਤੇ ਪੰਜਾਬ ਸਮੇਤ ਦੁਨੀਆ ਦੇ ਲੋਕ ਜਾਣਨਾ ਚਾਹੁੰਦੇ ਆ ਵੀ ਜਗਜੀਤ ਸਿੰਘ ਡੱਲੇਵਾਲ ਸਿਹਤ ਨੂੰ ਲੈ ਕੇ ਕਿਵੇਂ ਹੈਗੇ ਆ, ਹੁਣ ਸਿਹਤ ਕਿਵੇਂ ਹੈਗੀ ਉਹਨਾਂ ਦੀ?
ਦੇਖੋ, ਜਦੋਂ ਲੜਨਾ ਹੋਵੇ, ਲੜਨ ਵਾਲਿਆਂ ਦਾ ਜਜ਼ਬਾ ਤੁਸੀਂ ਦੇਖਿਆ ਹੋਵੇਗਾ। ਖਨੌਰੀ ਦੇ ਉੱਤੇ ਹੈਂਡੀਕੈਪਡ ਵੀ ਆਉਂਦੇ ਰਹੇ ਨੇ, ਜਿਨ੍ਹਾਂ ਦੀ ਕਿਸੇ ਦੀ ਲੱਤ ਕੱਟੀ ਸੀ, ਕਿਸੇ ਦੀ ਬਾਂਹ ਕੱਟੀ ਸੀ, ਉਹ ਆਏ ਨੇ। ਬਿਮਾਰ ਬੰਦੇ ਆਏ, ਬਿਮਾਰ ਬੀਬੀਆਂ ਆਈਆਂ। ਤਾਂ ਫਿਰ ਜੇ ਇਹ ਜਜ਼ਬੇ ਨਾਲ ਲੜਿਆ ਜਾਂਦਾ ਹੈ, ਸਿਹਤ ਨਾਲ ਨਹੀਂ ਲੜਿਆ ਜਾਂਦਾ। ਗੁਰੂ ਨਾਨਕ ਪਾਤਸ਼ਾਹ ਨੇ ਇਹ ਜਨਮ ਦਿੱਤਾ ਹੈ, ਉਹਨੂੰ ਜਿੰਨਾ ਅੱਗੇ ਦੇ ਤੋਂ ਕੰਮ ਲੈਣਾ ਹੈ ਉਹ ਲੈਣਗੇ। ਵਾਹਿਗੁਰੂ ਦੀ ਕਿਰਪਾ ਨਾਲ ਜਿਹੜਾ ਹਜੇ ਲੱਤਾਂ ਦੀ ਥੋੜ੍ਹੀ ਜਿਹੀ ਪ੍ਰੋਬਲਮ ਹੈਗੀ ਹੈ, ਬਾਕੀ ਥੋੜ੍ਹਾ ਜਿਹਾ ਇਹ ਪ੍ਰੋਬਲਮ ਹੈਗੀ ਹੈ ਕਿ ਯਾਦਾਸ਼ਤ ਕੁਛ ਸਮੱਸਿਆ ਆਈ ਹੈ। ਬਾਕੀ ਗੁਰੂ ਕਿਰਪਾ ਕਰਨਗੇ, ਹੌਲੀ ਹੌਲੀ ਸਭ ਕੁਛ ਮਤਲਬ ਉਹ ਜਿਹਦੇ ਨਾਲ ਜੇ ਉਹਨੇ ਕੰਮ ਲੈਣਾ ਇਸ ਬਾਡੀ ਤੋਂ, ਇਸ ਸਰੀਰ ਤੋਂ, ਤੇ ਜ਼ਰੂਰ ਲੈਣਗੇ।
ਕਿਸਾਨ ਜਥੇਬੰਦੀਆਂ ਨੂੰ ਕੀ ਕਹਿਣਾ ਚਾਹੁੰਦੇ ਇਕਜੁੱਟ ਵਾਸਤੇ?
ਦੇਖੋ, ਜਦੋਂ ਐਡਾ ਵੱਡਾ ਜ਼ਬਰ ਹੋ ਜੇ, ਅੱਜ ਜਿਹੜੀ ਰੈਲੀ ਹੋਈ ਹੈ ਇੱਥੇ, ਇਹ ਜ਼ਬਰ ਵਿਰੋਧੀ ਰੈਲੀ ਸੀ, ਕੋਈ ਕਿਸਾਨਾਂ ਦੀਆਂ ਮੰਗਾਂ ਦੀ ਰੈਲੀ ਨਹੀਂ ਸੀ। ਜ਼ਬਰ ਸਾਰਿਆਂ ਤੇ ਹੋਇਆ, ਕੋਈ ਨਹੀਂ ਬਖਸ਼ਿਆ ਗਿਆ, ਨਾ ਮਜ਼ਦੂਰ ਬਖਸ਼ੇ ਗਏ ਨੇ, ਨਾ ਮੁਲਾਜ਼ਮ ਬਖਸ਼ੇ ਗਏ ਨੇ, ਨਾ ਕਿਸਾਨ ਜਥੇਬੰਦੀਆਂ ਬਖਸ਼ੀਆਂ ਗਈਆਂ ਨੇ, ਨਾ ਐਸਕੇਐਮ ਨਾਨ ਪੋਲੀਟੀਕਲ ਬਖਸ਼ਿਆ ਗਿਆ ਤੇ ਨਾ ਐਸਕੇਐਮ ਦੂਸਰਾ ਬਖਸ਼ਿਆ ਗਿਆ, ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਅੱਜ ਇਸ ਰੈਲੀ ਦੇ ਵਿੱਚ ਉਹਨਾਂ ਸਾਰਿਆਂ ਦਾ ਹਾਜ਼ਰੀ ਲਵਾਉਣਾ ਫਰਜ਼ ਬਣਦਾ ਸੀ ਔਰ ਉਹਨਾਂ ਨੇ ਮਤਲਬ ਮੈਨੂੰ ਲੱਗਦਾ ਹੈ ਅੱਗੇ ਭਵਿੱਖ ਦੇ ਵਿੱਚ ਜਦੋਂ ਕੋਈ ਪ੍ਰੋਗਰਾਮ ਆਵੇ, ਉਹਨੂੰ ਮਤਲਬ ਫੋਲੋ ਕਰਨਾ ਚਾਹੀਦਾ।